ਡਾਕਟਰ ਸਾਹਿਬ ਨੇ ਕਿਹਾ ਕਿ ਤੂੰ ਐਲਐਲਬੀ ਕਰਕੇ ਤੂੰ ਵਕੀਲ ਬਣ ਸਕਦੀ ਹੈ, ਤੂੰ ਐਮਬੀਬੀਐਸ ਕਰਕੇ ਡਾਕਟਰ ਬਣ ਸਕਦੀ ਹੈ, ਤੂੰ ਆਈਏਐਸ ਕਰਕੇ ਡੀਸੀ ਬਣ ਸਕਦੀ ਹੈ, ਆਈਪੀਐਸ ਕਰਕੇ ਐਸਐਸਪੀ ਬਣ ਸਕਦੀ ਹੈ, ਪੀਸੀਐਸ ਕਰਕੇ ਜੱਜ ਬਣ ਸਕਦੀ ਹੈ। ਤਾਂ ਉਹਦੀ ਅਣਖ ਥੋੜ੍ਹੀ ਜਿਹੀ ਜਾਗੀ। ਉਹਨੇ ਪੁੱਛਿਆ ਕਿ ਜੱਜ ਬਣਨ ਵਾਸਤੇ ਮੈਨੂੰ ਕੀ ਕਰਨਾ ਪਵੇਗਾ? ਡਾਕਟਰ ਸਾਹਿਬ ਨੇ ਕਿਹਾ ਕਿ ਪਹਿਲਾਂ ਤੈਨੂੰ ਲਾਅ ਦੇ ਵਿੱਚ ਦਾਖਲਾ ਲੈਣਾ ਪਵੇਗਾ। ਡਾਕਟਰ ਉਸ ਕੁੜੀ ਨੂੰ ਲਾਅ ਕੀਤਾ, ਲਾਅ ਤੋਂ ਬਾਅਦ ਪੀਸੀਐਸ ਦੀ ਕੋਚਿੰਗ ਲੈਣੀ ਸੀ। ਤਾਂ ਸਾਡੇ ਡਾਕਟਰ ਸਾਹਿਬ ਨੂੰ ਕਿਹਾ ਕਿ ਡਾਕਟਰ ਸਾਹਿਬ, ਮੈਂ ਘਰੋਂ ਗਰੀਬ ਹਾਂ, ਹਾਲਤ ਦੇ ਵਿੱਚ ਪੀਸੀਐਸ ਜੱਜ ਲੱਗੀ ਹੈ। ਇਹ ਕਿਰਪਾ ਕਿਹਦੀ ਹੈ? ਇਹ ਕਿਰਪਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਹੈ। ਇੱਥੇ ਮੇਰੀਆਂ ਬੇਟੀਆਂ ਬੈਠੀਆਂ ਨੇ। ਅਪੀਲ ਹੈ, ਮੇਰੀ ਬੇਨਤੀ ਹੈ ਕਿ ਉੱਚਾ ਸੋਚੋ, ਆਪਣੇ ਘਰ ਦੀ ਕੰਧ ਦੇ ਉੱਤੇ ਡੀਸੀ ਬਣਨਾ ਹੈ, ਮੈਂ ਐਸਐਸਪੀ ਬਣਨਾ ਹੈ, ਮੈਂ ਜੱਜ ਬਣਨਾ ਹੈ, ਮੈਂ ਡਾਕਟਰ ਬਣਨਾ ਹੈ, ਤਾਂ ਜ਼ਰੂਰ ਤੁਸੀਂ ਇੱਕ ਦਿਨ ਡੀਸੀ ਐਸਐਸਪੀ ਬਣ ਜਾਵੋਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਮੈਨੂੰ ਟਾਈਮ ਦਿੱਤਾ ਬੋਲਣ ਦਾ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਆਓ, ਬਾਬਾ ਸਾਹਿਬ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਆਖਰ ਦੇ ਵਿੱਚ ਇਸੇ ਆਸ ਤੇ ਉਮੀਦ ਦੇ ਨਾਲ ਕਿ ਬਾਬਾ ਸਾਹਿਬ ਦਾ ਨੀਲਾ ਝੰਡਾ, ਬਾਬਾ ਸਾਹਿਬ ਦਾ ਚੋਣ ਨਿਸ਼ਾਨ ਹਾਥੀ, ਇਹਨੂੰ ਚੁੱਕ ਲਵੋ, ਤੁਹਾਡੇ ਦੁੱਖਾਂ ਦਾ ਅੰਤ ਹੋ ਜਾਵੇਗਾ। ਬਾਬਾ ਸਾਹਿਬ ਨੇ ਕਿਹਾ ਸੀ ਕਿ ਤੁਹਾਡੇ ਦੁੱਖ ਦਰਦ ਨੂੰ ਕੋਈ ਵੀ ਦੂਰ ਨਹੀਂ ਕਰ ਸਕਦਾ। ਆਓ, 2027 ਦੇ ਵਿੱਚ ਰਾਜ ਭਾਗ ਤੇ ਕਬਜ਼ਾ ਕਰੀਏ, ਤੁਹਾਡੀ ਆਪਣੀ ਕਿਸਮਤ ਬਦਲੀਏ, ਆਪਣੇ ਬੱਚਿਆਂ ਦੀ ਕਿਸਮਤ ਬਦਲੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वोट हमारा, राज तुम्हारा। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਡਾਕਟਰ ਮੱਖਣ ਸਿੰਘ ਜੀ।
ਇਧਰ ਬੰਦ ਕਰੋ। ਬਹੁਜਨ ਸਮਾਜ ਪਾਰਟੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਨ ਮਨਾ ਰਹੀ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ, ਜਿੰਨੀਆਂ ਵੀ ਬੀਬੀਆਂ ਭੈਣਾਂ, ਬੱਚੇ, ਨੌਜਵਾਨ, ਬਜ਼ੁਰਗ ਇੱਥੇ ਆਏ ਆ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਉਹਨਾਂ ਦੇ 134ਵੇਂ ਜਨਮ ਦਿਨ ਤੇ ਯਾਦ ਕੀਤਾ ਜਾ ਰਿਹਾ ਹੈ। ਅਸੀਂ ਇਹਨਾਂ ਮਹਾਂਪੁਰਸ਼ਾਂ ਨੂੰ ਯਾਦ ਕਿਉਂ ਕਰਦੇ ਹਾਂ? ਅਸੀਂ ਬਾਬਾ ਸਾਹਿਬ ਨੂੰ ਇਸ ਲਈ ਯਾਦ ਕਰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਮਹਾਰਾਸ਼ਟਰ ਦੇ ਵਿੱਚ, ਜੋ ਹੁਣ ਮੱਧ ਪ੍ਰਦੇਸ਼ ਦੇ ਵਿੱਚ ਹੈ, ਮਹੂ ਦੀ ਧਰਤੀ ਦੇ ਉੱਤੇ ਪੈਦਾ ਹੋਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ 1813 ਦੇ ਵਿੱਚ ਅੰਗਰੇਜ਼ਾਂ ਨੇ ਆ ਕੇ ਇੱਥੇ ਸਕੂਲ ਖੋਲ੍ਹੇ। ਸੁਣ ਲਓ ਗੱਲ ਸਾਰੇ ਧਿਆਨ ਨਾਲ। 1813 ਦੇ ਵਿੱਚ ਆ ਕੇ ਅੰਗਰੇਜ਼ਾਂ ਨੇ ਸਕੂਲ ਖੋਲ੍ਹੇ ਤੇ 1833 ਤੱਕ 20 ਸਾਲ ਸਾਡਾ ਦਲਿਤਾਂ ਦਾ, ਸ਼ੂਦਰਾਂ ਦਾ ਕੋਈ ਵੀ ਜਵਾਕ ਉਹਨਾਂ ਸਕੂਲਾਂ ਵਿੱਚ ਜਾ ਨਹੀਂ ਸਕਿਆ। ਕਿਉਂ ਨਹੀਂ ਜਾ ਸਕਿਆ? ਕਿਉਂਕਿ ਉੱਥੇ ਜਿਹੜੇ ਅਧਿਆਪਕ ਸੀਗੇ, ਮਾਸਟਰ ਸੀ, ਟੀਚਰ ਸੀ, ਉਹ ਸਾਰੇ ਉੱਚ ਜਾਤੀ ਦੇ ਸੀਗੇ। ਉਹ ਸਾਰੇ ਉੱਚ ਜਾਤੀ ਦੇ ਸੀਗੇ। 1833 ਤੋਂ ਪਹਿਲਾਂ ਦਲਿਤਾਂ ਦਾ ਕੋਈ ਵੀ ਜਵਾਕ ਪੜ੍ਹਿਆ ਲਿਖਿਆ ਨਹੀਂ ਸੀ। ਸਾਡੇ ਦਾਦੇ ਪੜਦਾਦੇ ਬਿਲਕੁਲ ਅਨਪੜ੍ਹ ਸੀਗੇ। ਅੰਗਰੇਜ਼ਾਂ ਦੇ ਸਕੂਲ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪਿਤਾ ਸਕਪਾਲ ਜੀ ਇਹ ਪੜ੍ਹੇ, ਫੌਜ ਦੇ ਵਿੱਚ ਟੀਚਰ ਲੱਗੇ, ਸੂਬੇਦਾਰ ਬਣੇ। ਸੂਬੇਦਾਰ, ਉਹਨਾਂ ਦਿਨਾਂ 'ਚ ਕੋਈ ਦਲਿਤ ਸੂਬੇਦਾਰ ਬਣ ਜਾਂਦਾ ਤਾਂ ਬਹੁਤ ਵੱਡੀ ਗੱਲ ਸੀ, ਪੜ੍ਹ ਜਾਂਦਾ ਬਹੁਤ ਵੱਡੀ ਗੱਲ ਸੀ। ਅੱਜ ਕਈ ਸਾਡੇ ਪੜ੍ਹੇ ਲਿਖੇ ਬੰਦੇ, ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਡਾਕਟਰ ਲੱਗ ਗਏ, ਇੰਜੀਨੀਅਰ ਲੱਗ ਗਏ, ਵਕੀਲ ਲੱਗ ਗਏ, ਜੱਜ ਲੱਗ ਗਏ, ਤੁਹਾਨੂੰ ਕਿਹਨੇ ਬਣਾਇਆ? ਕਹਿੰਦੇ ਸਾਡੇ ਮਾਂ-ਬਾਪ ਨੇ ਸਾਨੂੰ ਪੈਸੇ ਦਿੱਤੇ, ਅਸੀਂ ਮਿਹਨਤ ਕੀਤੀ ਤੇ ਅਸੀਂ ਪੜ੍ਹ ਗਏ। ਸਾਡੇ ਕੋਲੇ ਕਾਰਖਾਨੇ ਕਿਉਂ ਨਹੀਂ? ਸਾਡੇ ਕੋਲੇ ਵਿੱਦਿਆ ਕਿਉਂ ਨਹੀਂ? ਜਦੋਂ ਤੁਹਾਨੂੰ ਪੁੱਛੀਏ ਵੀ ਤੁਹਾਡੇ ਕੋਲੇ ਕੀ ਨਹੀਂ, ਤੁਸੀਂ ਕਹਿੰਦੇ ਕਿ ਸਾਡੇ ਕੋਲ ਤਾਂ ਜੀ ਰੂੜੀਆਂ ਵਾਸਤੇ ਜਗ੍ਹਾ ਨਹੀਂ। ਬਾਬਾ ਸਾਹਿਬ ਕੀ ਸੋਚਦੇ ਆ? ਸਾਡੀ ਵਿੱਦਿਆ ਕਿਹਨੇ ਖੋਹ ਲਈ? ਸਾਡੀ ਜ਼ਮੀਨ ਕਿਹਨੇ ਖੋਹ ਲਈ? ਸਾਡੇ ਕਾਰਖਾਨੇ ਕਿਹਨੇ ਖੋਹ ਲਏ? ਸਾਡੇ ਖੇਤ ਕਿਹਨੇ ਖੋਹ ਲਏ? ਬਾਬਾ ਸਾਹਿਬ ਇਹ ਸੋਚਦੇ ਆ। ਬਾਬਾ ਸਾਹਿਬ ਨੇ ਪੜ੍ਹਿਆ, ਬਾਬਾ ਸਾਹਿਬ ਨੇ ਦੇਖਿਆ ਅੱਜ ਤੋਂ 4000 ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਸਾਡਾ ਰਾਜ ਹੋਇਆ ਕਰਦਾ ਸੀ, ਸਾਡਾ ਰਾਜ ਹੋਇਆ ਕਰਦਾ ਸੀ। ਉਹ ਇੰਨੇ ਕੁ। ਅਸੀਂ ਕਿੰਨੇ? ਇੰਨੇ। ਅਸੀਂ 85% ਲੋਕ, ਉਹ 15% ਲੋਕ ਸਾਡੇ ਸਿਰ ਤੇ ਆ ਕੇ ਬੈਠੇ, ਸਾਡੇ ਸਿਰ ਤੇ ਇੱਥੇ ਆ ਕੇ ਬੈਠੇ ਸਾਡੇ। ਹੋਣਾ ਕੀ ਚਾਹੀਦਾ ਸੀ? ਹੋਣਾ ਤਾਂ ਐਂ ਚਾਹੀਦਾ ਸੀ, ਰਾਜ ਸਾਡਾ ਚਾਹੀਦਾ ਸੀ, ਇਹ ਥੱਲੇ ਚਾਹੀਦੇ ਸੀ। ਅੱਜ ਰਾਜ ਇਹਨਾਂ ਦਾ, ਅਸੀਂ ਥੱਲੇ। ਇਹ ਸਾਡੇ ਤਾਏ ਨੇ, ਚਾਚੇ ਨੇ, ਅਸੀਂ ਇਹਨਾਂ ਨੂੰ ਤਾਏ ਚਾਚੇ ਕਹਿੰਦੇ ਹਾਂ। ਇਹ ਕੌਣ ਨੇ ਸਾਰੇ? ਇਹ ਕੋਈ ਕਾਂਗਰਸੀ ਬਣ ਗਿਆ, ਕੋਈ ਅਕਾਲੀ ਬਣ ਗਿਆ, ਕੋਈ ਝਾੜੂ ਵਾਲੇ ਬਣ ਗਏ, ਕੋਈ ਫੁੱਲ ਵਾਲੇ ਬਣ ਗਏ। ਇਹ ਆਰੀਅਨ ਲੋਕ, ਇਹਨਾਂ ਨੇ ਆ ਕੇ ਸਾਨੂੰ ਜਾਤਾਂ 'ਚ ਵੰਡਿਆ, ਵਰਨਾਂ 'ਚ ਵੰਡਿਆ, ਸਾਨੂੰ ਸ਼ੂਦਰ ਬਣਾਤਾ। ਆਹ ਛੋਟੇ ਬੱਚੇ ਬੈਠੇ ਆ, 3-4 ਸਾਲ, 5 ਸਾਲ ਦੇ, ਇਹਨਾਂ ਨੂੰ ਪੁੱਛੋ ਤੁਹਾਡੀ ਜਾਤ ਕੀ ਹੈ, ਕਿਸੇ ਨੂੰ ਨਹੀਂ ਪਤਾ ਹੈ। ਜਾਤ ਕਦੋਂ ਪਤਾ ਲੱਗਦੀ ਹੈ? ਜਦੋਂ ਅਸੀਂ ਸਕੂਲ ਜਾਣਾ, ਸਰਟੀਫਿਕੇਟ ਦੇਣਾ। ਐਸਸੀ ਹੁੰਦੇ ਆ ਜੀ ਅਸੀਂ, ਅਸੀਂ ਚਮਾਰ ਹੁੰਦੇ ਆ ਜੀ, ਅਸੀਂ ਮਜ਼੍ਹਬੀ ਹੁੰਦੇ ਆ ਜੀ, ਅਸੀਂ ਬਾਲਮੀਕੀ ਹੁੰਦੇ ਆ ਜੀ, ਅਸੀਂ ਜੱਟ ਹੁੰਦੇ ਆ ਜੀ, ਅਸੀਂ ਬਾਣੀਏ ਹੁੰਦੇ ਆ। ਸਰਟੀਫਿਕੇਟ ਕੌਣ ਬਣਾਉਂਦਾ? ਕੋਈ ਗੁਰਦੁਆਰਾ ਮੰਦਿਰ ਨਹੀਂ ਬਣਾਉਂਦਾ, ਕੋਈ ਮਸਜਿਦ ਨਹੀਂ ਬਣਾਉਂਦੀ। ਕੌਣ ਬਣਾਉਂਦਾ? ਆ ਤੁਹਾਡਾ ਬਾਪੂ ਬਣਾਉਂਦਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਬਣਾਉਂਦਾ। ਆ ਜਿਹੜੇ ਸਾਡੇ ਕੁਝ ਅਗਿਆਨੀ, ਜਿਹੜੇ ਡਾਕਟਰ, ਇੰਜੀਨੀਅਰ, ਵਕੀਲ, ਜੱਜ ਲੱਗੇ, ਉਹਨਾਂ ਨੂੰ ਪਤਾ ਹੀ ਨਹੀਂ ਸਰਟੀਫਿਕੇਟ ਬਾਬਾ ਸਾਹਿਬ ਦਾ। ਜਦੋਂ ਡਾਕਟਰ ਲੱਗਦਾ, ਜੱਜ ਲੱਗਦਾ, ਵਕੀਲ ਲੱਗਦਾ, ਉਦੋਂ ਜਾ ਕੇ ਮੱਥਾ ਕਿਤੇ ਡੇਰੇ ਟੇਕਦੇ। ਮੱਥਾ ਆਪਣੇ ਬਾਪ ਨੂੰ ਟੇਕੋ ਆ, ਮੱਥਾ ਆਪਣੇ ਬਾਪ ਨੂੰ ਟੇਕੋ ਆ ਕੇ, ਜਿਹਨੇ ਤੁਹਾਨੂੰ ਸਰਟੀਫਿਕੇਟ ਦਿੱਤਾ, 25% ਰਿਜ਼ਰਵੇਸ਼ਨ ਦਿੱਤੀ ਤੁਹਾਨੂੰ ਜਿਹਨੇ। ਉਹ ਦੋ ਪਵਿੱਤਰ ਗ੍ਰੰਥ ਕਿਹੜੇ ਆ? ਇੱਕ ਬਾਬਾ ਸਾਹਿਬ ਦਾ ਸੰਵਿਧਾਨ ਤੇ ਦੂਜਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ। ਦੂਜਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਉਂ ਪਵਿੱਤਰ ਨੇਗੇ? ਬਾਬਾ ਸਾਹਿਬ ਜਦੋਂ ਪੈਦਾ ਹੋਏ, ਜਦੋਂ ਇਹਨਾਂ ਨੇ ਭਾਰਤ ਦੇ ਵਿੱਚ ਨਾ ਬਰਾਬਰੀ ਦੇਖੀ, ਉਹਨਾਂ ਨੇ ਜਿਹੜੀ ਹੈਗੀ ਹੈ ਜਲਾਲਤ ਝੱਲੀ, ਉਹ ਸਿੱਖ ਧਰਮ ਹੈ, ਉਹ ਸਿੱਖ ਬਣਨਾ ਚਾਹੁੰਦੇ ਸੀਗੇ। ਉਸ ਵੇਲੇ ਭਾਰਤ ਦੇ ਵਿੱਚ ਸਿੱਖਾਂ ਦੀ ਆਬਾਦੀ ਕਿੰਨੀ ਸੀ? 6 ਕਰੋੜ ਸੀ, 6 ਕਰੋੜ। ਉਸ ਵੇਲੇ ਭਾਰਤ ਦੇ ਵਿੱਚ ਸਿੱਖਾਂ ਦੀ ਆਬਾਦੀ 6 ਕਰੋੜ ਸੀ। ਪਰ ਇੱਥੇ ਮਾਸਟਰ ਤਾਰਾ ਸਿੰਘ ਵਰਗਿਆਂ ਨੇ ਗਾਂਧੀ ਨਹਿਰੂ ਦੇ ਮਗਰ ਲੱਗ ਕੇ, ਇਹ ਪੜ੍ਹ ਲਓ ਜਾ ਕੇ ਇਤਿਹਾਸ।